ਕੋਈ ਹੱਲ ਨਿਕਲਣ ਦੀ ਉਮੀਦ ਨਿਕਲਦੀ ਹੈ, ਲੱਗਦੀ ਹੈ?
ਹਾਂ, ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਵਿਰੋਧ ਸ਼ੁਰੂ ਹੋ ਗਿਆ ਔਰ ਜਿਹੜੀ ਸਟੇਟ ਬੀਜੇਪੀ ਜਿਹੜੀ ਲੀਡਰਸ਼ਿਪ ਹੈ ਨਾ, ਉਹਦੇ ਤੇ ਵੀ ਦਬਾਅ ਬਣ ਗਿਆ।
ਠੀਕ ਹੈ।
ਉਸ ਚੀਜ਼ ਨੂੰ ਲੈ ਕੇ, ਠੀਕ ਹੈ, ਔਰ ਇਹ ਸਿਆਸੀ ਤੌਰ ਤੇ ਬੀਜੇਪੀ ਨੂੰ ਇਹ ਚੀਜ਼ ਬੈਕਫਾਇਰ ਕਰ ਸਕਦੀ ਹੈ। ਠੀਕ ਹੈ, ਲੋਕਲ ਲੀਡਰਸ਼ਿਪ ਇਹ ਉੱਪਰ ਜ਼ਰੂਰ ਗੱਲ ਸਮਝਾ ਦੇਗੀ ਕਿ ਇਹ ਫੈਸਲੇ ਦਾ ਸਾਨੂੰ ਨੁਕਸਾਨ ਹੋ ਸਕਦਾ। ਮੈਨੂੰ ਇਹ ਲੱਗਦਾ ਕਿ ਇਸ ਨੂੰ ਵਾਪਸ ਲਿਆ ਜਾਏਗਾ ਔਰ ਮਾਮਲਾ ਜਲਦੀ ਹੱਲ ਹੋ ਜਾਏਗਾ। ਲੇਕਿਨ ਅਗਰ ਬੀਜੇਪੀ ਜਾਂ ਜਿਹੜੀ ਟੌਪ ਲੀਡਰਸ਼ਿਪ ਹੈ, ਜੋ ਵੀ ਪੰਜਾਬ ਨੂੰ ਲੈ ਕੇ ਇਸ ਵੇਲੇ ਫੈਸਲੇ ਲੈ ਰਹੀ ਹੈ, ਇਹ ਸ਼ੁਰੂਆਤ ਜਿਹੜੀ, ਇਸ ਫੈਸਲੇ ਦੀ ਸ਼ੁਰੂਆਤ 2010 ਜਾਂ 15 ਦੀ ਇੱਕ ਕਮੇਟੀ ਬਣੀ ਸੀ, 2015 ਦੀ ਕਮੇਟੀ ਬਣੀ ਸੀ, ਉਹਦੀਆਂ ਸਿਫਾਰਸ਼ਾਂ ਤੋਂ ਬਾਅਦ ਇਹ ਫੈਸਲਾ ਲਿਆ ਗਿਆ। ਯੂਨੀਵਰਸਿਟੀ ਕੋਈ ਨਵੀਂ ਨਹੀਂ ਰਡਾਰ ਤੇ ਆਈ ਕੇਂਦਰ ਦੇ।
ਅੱਛਾ, ਹੁਣ
ਇਸ ਨੂੰ ਲੈ ਕੇ ਪਹਿਲਾਂ ਤੋਂ ਹੀ ਕੰਮ ਚੱਲ ਰਿਹਾ।
ਜੀ, ਗੱਲਾਂ ਤੇ।